Hi everyone, welcome to our channel Rangmoh by Daljeet Khangura. ਸੋਹਣੇ ਸੋਹਣੇ ਸੂਟ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਅੱਜ ਦੀ ਵੀਡੀਓ ਜੋ ਹੈ, ਇਸ ਦੇ ਵਿੱਚ ਸਾਰੇ ਪਾਰਟੀ ਵੇਅਰ ਸੂਟ ਦਿਖਾਏ ਜਾਣਗੇ। ਫਰਸਟਲੀ, ਜੇ ਤੁਹਾਨੂੰ ਸਾਡਾ ਕੋਈ ਵੀ ਸੂਟ ਪਸੰਦ ਆਉਂਦਾ ਜਾਂ ਤੁਸੀਂ ਆਪਣੀ ਹੀ ਕੋਈ ਚੁਆਇਸ ਦਾ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਅਸੀਂ ਉਹ ਵੀ ਕਸਟਮਾਈਜ਼ ਕਰ ਦਿੰਦੇ ਹਾਂ। ਸਾਨੂੰ ਆਰਡਰ ਦੇਣ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਹੈਗਾ eight nine six eight four seven three seven zero five। ਤੁਸੀਂ ਸਾਨੂੰ WhatsApp ਵੀ ਕਰ ਸਕਦੇ ਹੋ ਔਰ ਤੁਸੀਂ ਸਾਨੂੰ Call ਵੀ ਕਰ ਸਕਦੇ ਹੋ। ਔਰ ਸਾਡਾ ਚੈਨਲ ਇੰਸਟਾਗ੍ਰਾਮ ਆਈਡੀ ਹੈਗੀ ਹੈ Rangmoh By Daljeet Khangura, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਹਾਂਜੀ, ਸਾਡੇ ਨਾਲ ਸੋਹਣੇ ਸੋਹਣੇ ਸੂਟ ਦੇਖਣ ਲਈ ਜੁੜੇ ਰਹੋ। Now let's start. First suit ਹੈ ਜੋ, ਇਸ ਦਾ ਫੈਬਰਿਕ ਜੋ ਹੈ ਉਹ ਰਹੇਗਾ organza tissue. Totally heavy shirt ਹੈ ਇਸ ਦੇ ਨਾਲ। ਹੈਂਡ ਵਰਕ ਕੀਤਾ ਗਿਆ ਇਸ ਦੇ ਉੱਤੇ। ਸੀ, ਫੁੱਲ ਹੈਂਡ ਵਰਕ ਹੈ ਕੰਪਲੀਟ ਸ਼ਰਟ ਦੇ ਉੱਤੇ, ਫਰੰਟ ਦੇ ਉੱਤੇ ਟੋਟਲੀ ਹੈਂਡ ਵਰਕ ਕੀਤਾ ਗਿਆ ਹੈ। ਇਹਦੀਆਂ ਸਲੀਵਸ ਰਹਿਣਗੀਆਂ। These are sleeves. ਇਹਦੀਆਂ ਸਲੀਵਸ ਨੇ ਔਰ ਇਹਦੇ ਉੱਤੇ ਅਸੀਂ ਹੈਂਗਿੰਗ ਲੇਸ ਦਿੱਤੀ ਹੈ। This one is lace. ਹਾਂਜੀ, ਇਸ ਦੇ ਨਾਲ ਅਸੀਂ ਬਾਟਮ ਦੇ ਵਿੱਚ ਪੈਂਟ ਪਲਾਜ਼ੋ ready ਕੀਤਾ ਹੈ ਔਰ ਉਸ ਦੇ ਨੀਚੇ ਸੇਮ ਹੈਂਗਿੰਗ ਵਾਲੀ ਲੇਸ ਦਿੱਤੀ ਗਈ ਹੈ। ਔਰ ਜੋ ਇਸ ਦੇ ਨਾਲ ਦੁਪੱਟਾ ਹੈ, ਉਹ ਵੀ ਟੋਟਲੀ ਹੈਵੀ ਦੁਪੱਟਾ ਹੈ, ਸੇਮ ਵਰਕ ਦਿੱਤਾ ਗਿਆ ਹੈ ਇਦਾਂ। ਉਸ ਦੀ ਅਸੀਂ ਪਿਕਸ ਲਾਸਟ ਦੇ ਵਿੱਚ ਵੀਡੀਓ ਦੇ ਵਿੱਚ ਅਟੈਚ ਕਰ ਦਾਂਗੇ ਕੰਪਲੀਟ ਸੂਟ ਦੀ। ਇਸੇ ਕਾਰਨ ਹੀ ਅਸੀਂ ਜੋ ਪਲਾਜ਼ੋ ਹੈ ਬਿਲਕੁਲ ਸਿੰਪਲ ਰੱਖਿਆ, because ਇਹਦੀ ਸ਼ਰਟ ਬਹੁਤ ਜ਼ਿਆਦਾ ਹੈਵੀ ਹੈ ਔਰ ਇਹਦਾ ਦੁਪੱਟਾ ਵੀ ਐਜ਼ it is ਬਹੁਤ ਜ਼ਿਆਦਾ ਹੈਵੀ ਹੈ। ਨੈਕਸਟ ਵਨ is, ਉਹ ਔਰਗੈਂਜ਼ਾ ਫੈਬਰਿਕ ਤੇ ਹੈ, ਪਿਓਰ ਔਰਗੈਂਜ਼ਾ ਫੈਬਰਿਕ ਹੈ। ਹੈਂਡ ਐਮਬ੍ਰੋਇਡਰੀ ਦਿੱਤੀ ਗਈ ਹੈ ਇਸ ਦੇ ਵਿੱਚ। ਹੈਂਡ ਐਮਬ੍ਰੋਇਡਰੀ ਦੀਆਂ ਪੈਨਲਸ ਦਿੱਤੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਦਾਂ ਹੀ ਮੋਤੀ ਦਾ ਕੰਮ ਦਿੱਤਾ ਗਿਆ ਔਰ ਰੈੱਡ ਸੀਕੁਐਂਸ ਯੂਜ਼ ਕੀਤੀ ਗਈ ਹੈ ਇਹਦੇ ਵਿੱਚ। ਰੈੱਡ ਸੀਕੁਐਂਸ ਯੂਜ਼ ਕੀਤੀ ਗਈ ਹੈ, ਕੰਟਰਾਸਟ ਬਣਾਇਆ ਗਿਆ ਹੈ। ਸੇਮ ਵਰਕ ਸਲੀਵਸ ਤੇ ਹੈ, ਇਦਾਂ ਪੈਨਲ ਦਿੱਤੇ ਗਏ ਆ ਸੈਂਟਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਐਂਡ ਲਾਸਟ ਦੇ ਵਿੱਚ ਅਸੀਂ ਗੋਲਡਨ ਫਿਨਿਸ਼ਿੰਗ ਪੱਟੀ ਅਟੈਚ ਕੀਤੀ ਹੈ। ਸੋ this is, and ਇਹਦੀ ਜੋ ਬਾਟਮ ਹੈ, ਸਟ੍ਰੇਟ ਸਲਵਾਰ ਬਣਾਈ ਹੈ ਇਹਦੇ ਨਾਲ।
ਦੇ ਲਾਸਟ ਦੇ ਵਿੱਚ ਅਸੀਂ ਗੋਲਡਨ ਲੇਸ ਲਗਾਈ ਹੈ, ਸਟ੍ਰੇਟ ਸਲਵਾਰ ਬਣਾਈ ਹੈ। ਔਰ ਜੋ ਇਹਦਾ ਦੁਪੱਟਾ ਹੈ, ਉਹ ਵੀ ਅਸੀਂ ਲਾਸਟ ਦੇ ਵਿੱਚ ਵੀਡੀਓ ਦੇ ਵਿੱਚ ਪਿਕਸ ਅਟੈਚ ਕਰ ਦਾਂਗੇ। ਦੁਪੱਟਾ ਜੋ ਹੈ, ਉਹ ਵੀ ਔਰਗੈਂਜ਼ਾ ਫੈਬਰਿਕ ਤੇ ਬਣਾਇਆ ਗਿਆ ਹੈ। ਉਸਦੇ ਪੱਲਿਆਂ ਉੱਤੇ ਨਾਲ ਫੋਰ ਸਾਈਡਡ ਮਹਿਰੂਨ ਦਾ ਵਰਕ ਦਿੱਤਾ ਗਿਆ, ਉਹ ਅਸੀਂ ਸੌਰੀ ਕਲਰ ਦਿੱਤਾ ਗਿਆ, ਉਹ ਅਸੀਂ ਬਾਅਦ ਦੇ ਵਿੱਚ ਅਟੈਚ ਕਰ ਦਾਂਗੇ ਇਹਨਾਂ ਦੇ ਦੁਪੱਟੇ ਦੀ। ਗਰਾਰਾ ਸੂਟ ਹੈ, ਉਹ ਵੀ ਔਰੇਂਜ ਸ਼ੇਡ ਦੇ ਉੱਤੇ ਹੈ, ਔਰੇਂਜ ਸ਼ੇਡ ਹੈ, ਬਟ ਇਹ ਥੋੜਾ ਲਾਈਟ ਔਰੇਂਜ ਹੈ। ਜੋ ਤੁਹਾਨੂੰ ਪਹਿਲਾਂ ਅਸੀਂ ਸੂਟ ਦਿਖਾਇਆ ਸੀ, ਉਹ ਡਾਰਕ ਔਰੇਂਜ ਸੀ, ਤੁਸੀਂ ਦੇਖ ਸਕਦੇ ਹੋ ਡਿਫਰੈਂਟ ਹੈ। And one thing more, colours same video ਦੇ ਵਿੱਚ ਨਹੀਂ ਆਉਂਦੇ, ਥੋੜਾ ਬਹੁਤ ਹਮੇਸ਼ਾ ਕਲਰ ਦਾ ਫਰਕ ਰਹੇਗਾ। ਹਾਂਜੀ, ਇਹ ਗਰਾਰਾ ਸੂਟ ਹੈ, ਅਸੀਂ ਪਲੇਨ ਗਰਾਰਾ ਰੱਖਿਆ ਹੈ, ਜਸਟ ਲੇਸ ਦਿੱਤੀ ਗਈ ਹੈ ਇਹਦੇ ਬਾਟਮ ਦੇ ਵਿੱਚ ਔਰ ਇਹਦੇ ਨਾਲ ਇਹ ਸ਼ਾਰਟ ਕੁੜਤੀ ready ਕੀਤੀ ਅਸੀਂ। ਔਰ ਇਹਦਾ ਸੀ ਬਹੁਤ ਹੀ ਮਤਲਬ ਸੋਹਣਾ ਜਿਹਾ ਕਲਰ ਹੈ, ਸਕਾਈ ਫਿਰੋਜ਼ੀ, ਲਾਈਟ ਫਿਰੋਜ਼ੀ ਜਿਹਾ ਕਲਰ ਹੈ। ਇਹਦੇ ਤੇ ਜਸਟ ਬਾਰਡਰ ਤੇ ਦੇਖੋ, ਹੈਂਡ ਵਰਕ ਨਾਲ ਬਾਰਡਰ ready ਕੀਤਾ ਗਿਆ ਹੈ। ਬਹੁਤ ਹੀ ਸਿੰਪਲ ਸੋਬਰ ਜਿਹਾ ਗਰਲਿਸ਼ ਜੀ ਲੁੱਕ ਵਾਲਾ ਬਾਰਡਰ ਹੈ। ਔਰ ਸਾਰੀ ਸ਼ਰਟ ਦੇ ਵਿੱਚ, ਸਾਰੀ ਕੁੜਤੀ ਦੇ ਵਿੱਚ ਅਸੀਂ ਐਦਾਂ ਸੀਕੁਐਂਸ ਤੇ ਛੋਟੇ ਮੋਤੀ ਨਾਲ ਕੰਮ ਕੀਤਾ ਗਿਆ ਹੈ। ਇਹ ਉਹਦੀਆਂ ਸਲੀਵਸ ਰਹਿਣਗੀਆਂ, ਸਕਾਈ ਕਲਰ ਦੀ ਫਿਨਿਸ਼ਿੰਗ ਪੱਟੀ ਯੂਜ਼ ਕੀਤੀ ਹੈ ਲਾਸਟ ਦੇ ਵਿੱਚ, ਸੇਮ ਸਲੀਵਸ ਤੇ ਯੂਜ਼ ਕੀਤੀ ਗਈ ਹੈ। Then ਇਹ ਉਸਦਾ ਦੁਪੱਟਾ ਹੈ। ਦੁਪੱਟਾ ਜੋ ਹੈ ਉਹ ਇਸ ਤਰ੍ਹਾਂ ਹੈ, ਸਿਰਫ ਜੋ ਪੱਲੇ ਨੇ ਉਹ ਲਾਈਟ ਸਕਾਈ ਰੱਖੇ ਗਏ ਆ, ਪੱਲੇ ਲਾਈਟ ਸਕਾਈ ਰੱਖੇ ਗਏ ਆ, ਫੋਰ ਸਾਈਡਡ ਕਿਰਨ ਲੇਸ ਯੂਜ਼ ਕੀਤੀ ਗਈ ਹੈ। ਟੋਟਲੀ ਪਾਕਿਸਤਾਨੀ ਗਰਲਿਸ਼ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ, ਬਹੁਤ ਹੀ ਜ਼ਿਆਦਾ, ਤੁਸੀਂ ਦੇਖ ਸਕਦੇ ਹੋ। ਪਹਿਲੀ ਗੱਲ ਤਾਂ ਕੰਟਰਾਸਟ ਹੀ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਸੋਹਣੇ ਨੇ। ਸੋ this one, ਇਹਦੇ ਨਾਲ ਦਾ ਸਾਡਾ ਸੇਮ ਇੱਕ ਸੂਟ ਹੋਰ ready ਹੋ ਰਿਹਾ ਹੈ, ਉਸ ਦਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਹਲੇ ਸਟਿਚ ਹੋਣਾ ਰਹਿੰਦਾ ਹੈ, ਜਸਟ ਵਰਕ ਇਹਦਾ ਬਣ ਚੁੱਕਿਆ ਸੀ, ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਨੂੰ ਇਹ ਕਲਰ ਕੰਬੀਨੇਸ਼ਨ ਅੱਛੇ ਲੱਗ ਰਹੇ ਆ। ਹਾਂਜੀ, ਇਹ ਰਸਟ ਕਲਰ ਦਾ, ਇਹ ਅਸੀਂ ਕਰੇਪ ਫੈਬਰਿਕ ਤੇ ਬਣਾ ਰਹੇ ਹਾਂ। ਜੋ ਲਾਸਟ ਵਾਲਾ ਸੀ ਔਰੇਂਜ ਵਾਲਾ, ਇਹ ਔਰਗੈਂਜ਼ਾ ਫੈਬਰਿਕ ਤੇ ਬਣਾਇਆ ਗਿਆ ਹੈ, ਔਰਗੈਂਜ਼ਾ ਹੀ ਇਸ ਦਾ ਦੁਪੱਟਾ ਹੈ। ਔਰ ਜੋ ਇਹ ਵਾਲਾ ਸੂਟ ਹੈ ਰਸਟ, ਇਹ ਕਰੇਪ ਫੈਬਰਿਕ ਹੈ ਇਸ ਦਾ, ਸੇਮ ਬਾਰਡਰ ਵਾਲਾ ਵਰਕ ਹੈ। ਇਸ ਦੇ ਨਾਲ ਅਸੀਂ ਪੀਕੌਕ ਕੰਟਰਾਸਟ ਰੱਖਿਆ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਅਸੀਂ ਪੀਕੌਕ ਕੰਟਰਾਸਟ ਰੱਖਿਆ, ਪੀਕੌਕ ਕਲਰ ਦਾ ਥ੍ਰੈਡ ਯੂਜ਼ ਕੀਤਾ ਹੈ। ਬਾਕੀ ਗੋਲਡਨ ਸੀਕੁਐਂਸ, ਸਾਰਾ ਬਾਰਡਰ ਉਦਾਂ ਹੀ ਹੈ, ਉਦਾਂ ਹੀ ਇਹਦੀਆਂ ਸਲੀਵਸ ਬਣਨਗੀਆਂ। ਇਹ ਵੀ ਬਹੁਤ ਮਤਲਬ ਜਦੋਂ ready ਹੋ ਗਿਆ, ਨੈਕਸਟ ਵੀਡੀਓ ਦੇ ਵਿੱਚ ਅਸੀਂ ਨੈਕਸਟ ਵੀਡੀਓ ਦੇ ਵਿੱਚ ਅਸੀਂ ready ਸੂਟ ਦੀ ਵੀ ਇਹਦੀ ਪਾਵਾਂਗੇ। ਇਹਦੇ ਨਾਲ ਵੀ ਗਰਾਰਾ ਹੀ ਬਣਨਾ ਹੈ ਔਰ ਇਦਾਂ ਹੀ ਕੁਝ ਦੁਪੱਟਾ ready ਕਰਾਂਗੇ। ਸੋ ਹਾਂਜੀ, ਜੇ ਸਾਨੂੰ ਤੁਹਾਨੂੰ ਸਾਡੇ ਸੂਟ ਸੋਹਣੇ ਲੱਗੇ ਤਾਂ ਪਲੀਜ਼ ਕਮੈਂਟ ਕਰਨਾ, ਨਾ ਭੁੱਲਿਓ ਔਰ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਔਰ ਜੇ ਤੁਹਾਨੂੰ ਤੁਸੀਂ ਆਪਣੇ ਲਈ ਸੂਟ ready ਕਰਵਾਉਣਾ ਚਾਹੁੰਦੇ ਹੋ ਕੋਈ ਵੀ, ਬਹੁਤ ਹੀ ਜੈਨੂਅਨ ਅਫੋਰਡੇਬਲ ਪ੍ਰਾਈਸ ਦੇ ਉੱਤੇ ਅਸੀਂ ਇਕੋਨੋਮਿਕਲੀ ਸੂਟ ready ਕਰਦੇ ਹਾਂ ਔਰ ਟੋਟਲੀ ਤੁਹਾਨੂੰ ਔਰ ਵਰਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਕੰਪਲੇਂਟ ਨਹੀਂ ਮਿਲੇਗੀ, ਫੈਬਰਿਕ ਦੇ ਵਿੱਚ ਵੀ ਕੋਈ ਕੰਪਲੇਂਟ ਨਹੀਂ ਮਿਲੇਗੀ। ਸਾਡੀ ਵਰਲਡ ਵਾਈਡ ਸ਼ਿਪਿੰਗ ਹੈ। ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਹੈ eight nine six eight four seven three seven zero five। ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ Rangmoh By Daljeet Khangura. So next video ਜਲਦੀ ਹੀ ਅਪਲੋਡ ਕਰਾਂਗੇ। Thank you so much.